ਦੇਖੋ ਰਾਤ ਦੇ ਸਾਢੇ 11 ਵਜੇ ਜਾਰੀ ਕਰਦੇ ਆ ਕਿ ਚਲੋ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ ਕਿ ਚਲੋ ਇੱਕ ਪਾਪ ਸੂਏ ਨੂੰ ਦੇਖਾਂਗੇ ਚਾ ਰਾਤ ਹੁੰਦਾ ਨਹੀਂ ਲੜਨਗੇ ਆ ਹਾਲ ਤੋਂ ਨਾ ਦੀ ਸਾਢੇ 5 ਤੱਕ ਜਥੇਦਾਰ ਆ ਕਹਿੰਦਾ ਕਾਲੀ ਦਲ ਚ ਦੇਖ ਲੈ ਟਿਕਟ ਕਰਕੇ ਹਰ ਰੋਜ਼ ਤੜਕੀ 5 ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਉਂਦਾ ਮੈਂ ਕਿਹਾ ਵੀ ਟਿਕਟ ਲੈਣ ਵਾਸਤੇ ਕਹਿੰਦਾ ਨਾ ਇਸ ਕਰਕੇ ਅਰਦਾਸ ਤਾਂ ਹੁੰਦਾ ਵੀ ਕਿਤੇ ਮੈਨੂੰ ਟਿਕਟ ਨਾ ਮਿਲ ਜੇ ਉਹ ਦੂਜੇ ਕਾਂਗਰਸ ਵਾਲੇ ਨੂੰ ਆਪਸ ਚ ਲੜੀ ਜਾਂਦੇ ਨੇ ਇੱਕ ਟਿਕਟ ਮਿਲਦੀ ਆ 15 ਦਿਨ ਤਾਂ ਮਨਾਉਣ ਨੂੰ ਲੱਗਦੇ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ ਫਿਰ ਅੱਛਾ ਤੁਸੀਂ ਦੇਖਿਓ ਆਮ ਆਦੀ ਪਾਰਟੀ ਹਮੇਸ਼ਾ ਦਿਨੇ ਚ ਕਰਦੀ ਐ ਸੂਚੀ ਜਾਰੀ ਆਪਾਂ ਤਾਂ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ ਦਿਨੇ ਜਾਰੀ ਕੀਤੀ ਸੂਚੀ ਟੀਵੀ ਤੇ ਵੀ ਆਉਂਦਾ ਤੁਸੀਂ ਵੀ ਦੇਖ ਲੈਨੇ ਹੋ ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ ਰਾਤ ਦੇ 1:30 ਵਜੇ ਜਾਰੀ ਕਰਦੇ ਆ ਵੀ ਚਲੋ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ ਵਿਸ਼ਲੇਕ ਬਾਕ ਸੂਰਨੂ ਦੇਖਾਂਗੇ ਚ ਰਾਤ ਨੂੰ ਤਾਂ ਨਹੀਂ ਲੜਨਗੇ ਆ ਹਾਲਤ ਉਹਨਾਂ ਦੀ ਹੈ ਹਾਲਤ ਕੀ ਪਈ ਹੋਈ ਪਈ ਹੈ ਦੋਨੋਂ ਪਾਰਟੀਆਂ ਦੀ ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ ਕਾਰਨ ਕੋਈ ਤਿਆਰੀ ਨਹੀਂ ਹੈਗਾ ਮੇਰਾ ਦੋਸਤ ਇੱਕ ਲੁਧਿਆਣੇ ਕੋਲ ਪਿੰਡ ਆ ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ ਕਹਿੰਦਾ ਕਾਲੀ ਦਲ ਚ ਦਿਖਲਾ ਟਿਕ ਟ ਕਰਕੇ ਹਰ ਰੋਜ਼ ਤੜਕੀ 5 ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਉਂਦਾ ਮੈਂ ਕਿਹਾ ਵੀ ਟਿਕ ਟ ਲੈਣ ਵਾਸਤੇ ਕਹਿੰਦਾ ਨਾ ਇਸ ਕਰਕੇ ਦਾ ਰਾਸਤੋਂਦਾ ਵੀ ਕਿਤੇ ਮੈਨੂੰ ਟਿਕਟ ਨਾ ਮਿਲ ਜੇ। ਅਕਾਲੀ ਚਲਦੀ ਕਿ ਮੈਂ ਮੈਂ ਕਿਹੜੇ ਕਿਹੜੇ ਮੂੰਹ ਨਾਲ ਜਾਊਂਗਾ ਫਿਰ ਲੋਕਾਂ ਕੋਲੇ। ਕਾਂਗਰਸ ਵਾਲਾਂ ਦੇ ਹਾਲ ਹੈ, ਕਾਂਗਰਸ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਦਰਵਾਜ਼ੇ ਬੰਦ ਕਰ ਰੱਖੇ ਨੇ ਜਿਹੜੀ ਥੱਲੇ ਬੇੜਲ ਜੀ ਹੁੰਦੀ ਹੈ ਉੱਥੇ ਵੀ ਕੱਪੜਾ ਲਾ ਰੱਖਿਆ ਕਿਤੇ ਕਾਂਗਰਸ ਵਾਲੇ ਥੱਲੂ ਦੀ ਨਾ ਟਿਕਟ ਸਿੱਟ ਸਿੱਟ ਜਾਣ ਸਾਡੇ ਘਰੇ। ਕਾਂਗਰਸ ਦਾ ਵੀ ਇਹ ਹਾਲ ਹੈ। ਤੇ ਕਿਨੇ ਕੀਤਾ ਮੈਂ ਕੀਤਾ? ਕਰਤੂਤਾਂ ਨੇ ਕੀਤਾ ਇਹਨਾਂ ਨੇ ਕਰਤੂਤਾਂ ਨੇ। ਇਹ ਇਹਨਾਂ ਦੀ ਕਰਤੂਤਾਂ ਨੇ ਕੀਤਾ। ਸੋ ਦੇਸ਼ ਦੇ ਵਿੱਚ ਅੱਜ ਲੋੜ ਪੰਜਾਬ ਨੂੰ ਲੀਡ ਕਰਨ ਦੀ ਲੋੜ ਪੈ ਗਈ ਪੰਜਾਬ ਨੇ ਹਮੇਸ਼ਾ ਲੀਡ ਕੀਤਾ ਹੈ ਹੁਣ ਵੀ ਪੰਜਾਬ ਲੀਡ ਕਰੂਗਾ ਅੱਜ ਦੇਸ਼ ਦੇ ਵਿੱਚ ਲੋੜ ਪੈ ਗਈ ਪੰਜਾਬ ਦੇ ਲੋਕਾਂ ਦੇ ਫਤਵੇ ਦੀ ਜੋ ਪੰਜਾਬ ਦੇ ਲੋਕ ਫਤਵਾ ਦੇਣਗੇ ਦੇਸ਼ ਉਧਰ ਨੂੰ ਜਾਊਗਾ ਪਹਿਲਾਂ ਪਹਿਲਾਂ ਆਜ਼ਾਦੀ ਵੇਲੇ ਵੀ ਐਂ ਹੋਇਆ ਪਹਿਲਾਂ ਸਾਰੀਆਂ ਲਹਿਰਾਂ ਵੇਲੇ ਐਂ ਹੋਇਆ ਕਿ ਦੇਸ਼ ਨੇ ਲੀਡ ਕੀਤਾ ਜਦੋਂ ਦੇਸ਼ ਨੂੰ ਲੀਡ ਕਰਨ ਦੀ ਲੋੜ ਪੈ ਜੇ ਉਦੋਂ ਪੰਜਾਬ ਨੇ ਲੀਡ ਕੀਤਾ ਵੀਰੋ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਦਿੱਲੀ ਮੈਂ ਕਿਸੇ ਚੈਨਲ ਤੇ ਸੀ ਟੀਵੀ ਚੈਨਲ ਤੇ ਕਿਤੇ ਇਹਨਾਂ ਭ੍ਰਿਸ਼ਟਾਚਾਰੀਆਂ ਦੀ وجہ سے ਇਤਨਾ ਨੁਕਸਾਨ ਹੋ ਗਿਆ ਹੋਗਾ ਦੇਸ਼ ਦਾ ਇਨ ਭ੍ਰਿਸ਼ਟਾਚਾਰੀਆਂ ਦੀ وجہ سے 70 ਸਾਲ 75 ਸਾਲ ਮੇ ਕਿਤਨਾ ਨੁਕਸਾਨ ਹੋ ਗਿਆ ਹੋਗਾ ਦੇਸ਼ ਦਾ ਮੈਂ ਕਿਹਾ ਜੀ ਤਾਂ ਉਹ ਗੱਲ ਹੋ ਗਈ ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ ਉਹਦੀ ਦੁਕਾਨ ਚ ਜਨਵਰੀ ਦਾ ਮਹੀਨਾ ਸੀ ਚੋਰੀ ਹੋ ਗਈ ਕੋਈ ਆਇਆ ਰਾਤ ਨੂੰ ਕੰਦ ਪਾੜ ਕੇ ਗੱਲਾਂ ਗੁੱਲਾ ਚੱਕ ਕੇ ਲੈ ਗਿਆ ਸਵੇਰ ਨੂੰ ਆਏ ਤੜਕੇ ਲਾਲਾ ਜੀ ਆਏ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ ਲੋੜੀ ਵਾਲੇ ਦਿਨ ਸੀ ਰਿਓੜੀਆਂ ਵਾਲੀ ਬੋਰੀਏ ਮੋੜ ਕੇ ਕਿਨਾਰੇ 'ਤੇ ਰੱਖਤੀ ਨਾਲ ਗੱਚ ਕਾਲੀ ਵੀ ਰੱਖਤੀ ਜਿਹੜੀਆਂ ਸਾਰੀਆਂ ਲੋੜੀ ਵਾਲੇ ਤੇੜਾ ਤੇੜਾ ਨੀਂਆ ਪਿੰਨੀ ਵਾਲੇ ਵੀ ਰੱਖਤੀ ਐ ਤੇ ਪਤਾ ਲੱਗਿਆ ਪਿੰਡ 'ਚ ਵੀ ਕਸਤੂਰੀ ਦੀ ਚੋਰੀ ਹੋ ਗਈ ਲੋਕ ਅਫਸੋਸ ਕਰਨ ਆਉਣ ਲੱਗ ਗਏ ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ 'ਚ ਇੱਕ ਮੁਠੀ ਭਰ ਕੇ ਦੋਕ ਰਿਓੜੀਆਂ ਮੂੰਹ 'ਚ ਪਾ ਕੇ ਗਿਆ ਕਸਤੂਰੀ ਬਹੁ ਮਾੜਾ ਹੋ ਗਿਆ ਯਾਰ ਤੇ ਕਿੰਨਾ ਕ ਨੁਕਸਾਨ ਹੋ ਗਿਆ ਹੋਣਾ ਕਸਤੂਰੀ ਚਲੋ ਦੱਸ ਦਿਆਂਦਾ ਸੀ ਭੁਰ ਆਇਆ ਕਰੇ ਜਿਹੜਾ ਆਇਆ ਕਰੇ ਰੇਉੜੀਆਂ ਚੋਂ ਭਰਿਆ ਕਰੇ ਮੋਠੀ ਬੋਰੀ ਚੋਂ ਕਿੰਨਾ ਕ ਨੁਕਸਾਨ ਹੋ ਗਿਆ 2 3 ਵਜੇ ਸਰਪੰਚ ਵੀ ਆ ਗਿਆ ਪਹਿਲਾਂ ਬਾਹਰ ਗਿਆ ਆਇਆ ਸੀ ਉਹਨੇ ਅਖਿਆਰ ਕਸਤੂਰੀ ਦੀ ਚੋਰੀ ਹੋ ਗਈ ਚਲ ਮੈਂ ਅਫਸੋਸ ਹੀ ਕਰਿਆ ਮਾ ਸਰਪੰਚ ਵੀ ਗਿਆ ਕਸੂਰੀ ਦੁਕਾਨ ਤੇ ਭਰੀ ਮੂਠੀ ਰੇਉੜੀਆਂ ਦੀ 2 ਕ ਮੂੰਹ ਚ ਪਾ ਕੇ ਲਾਲਾ ਜੀ ਨਾਲ ਗੱਦੀ ਤੇ ਬਹਿ ਗਿਆ ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ ਕਿੰਨਾ ਕ ਨੁਕਸਾਨ ਹੋ ਗਿਆ ਹਣਾ ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ ਅੱਧਾ ਹਜੇ ਆਉ ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਜਦੋਂ ਆਥਣੇ ਜੇ ਸਾਰਾ ਪਿੰਡ ਪਤਾ ਲੈ ਹਟਿਆ ਫਿਰ ਉਦੋਂ ਸਾਹਿਬ ਲਾਵਾਂਗੇ ਜੀ ਉਹ ਮੈਂ ਕਹਾ ਮੈਂ ਕਿਵੇਂ ਦੱਸਾਂ ਕਿ ਭ੍ਰਿਸ਼ਟਾਚਾਰੀਆਂ ਕਰਕੇ ਮੁਲਕ ਦਾ ਕਿੰਨਾ ਨੁਕਸਾਨ ਹੋ ਗਿਆ ਉਹ ਮੈਂ ਕਹਾ ਨੁਕਸਾਨ ਤਾਂ ਹਜੇ ਚੱਲ ਹੀ ਜਾਂਦਾ ਹੈ ਇਹਦਾ ਜਦੋਂ ਅਰਵਿੰਦ ਕੇਜਰੀਵਾਲ ਵਰਗਾ ਕੋਈ ਮਖਵਾਲ ਵਰਗਾ ਕੋਈ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਦੇਸ਼ ਦੇ ਵਿਚਾਵੇਂ ਦੀ ਪਾਰਟੀ ਦੀ ਸਰਕਾਰ ਆਈ ਉਦੋਂ ਹਿਸਾਬ ਲਾਵਾਂਗੇ ਉਹ ਕਿੰਨਾ ਕ ਨੁਕਸਾਨ ਹੋ ਗਿਆ ਕਿੰਨਾ ਕ ਨੁਕਸਾਨ ਕਰਦਾ ਸੋ ਹਮੇਸ਼ਾ ਤੁਹਾਡੇ ਨਾਲ ਖੜਾਂਗੇ